ਹਾਂਜੀ, ਆਹ ਲਓ ਜੀ, ਹੋ ਗਈ ਤਿਆਰੀ ਹੋ ਰਹੀ ਹੈ, ਸਟੇਜ ਲੱਗ ਰਹੀ ਹੈ, ਪੰਡਾਲ ਸਜ ਰਿਹਾ। ਤੇ ਕੱਲ੍ਹ ਪੋਸਟ ਪਾਈ ਸੀ, ਡਾਕਟਰ ਸੁਰੇਸ਼ ਮੇਲਾ ਕਰਵਾ ਰਹੇ ਆ। ਤੇ ਆਹ ਪੰਡਾਲ ਪੂਰਾ ਤਿਆਰ ਆ ਤੇ ਲੱਗੇ ਹੋਏ ਆ, ਕੋਈ ਮਿਊਜ਼ੀਸ਼ੀਅਨ ਆਪਣਾ ਮਿਊਜ਼ੀਸ਼ੀਅਨ ਤਿਆਰ ਕਰ ਰਹੇ ਆ ਤੇ ਸਾਊਂਡ ਵਾਲੇ ਸਾਊਂਡ ਲਾ ਰਹੇ ਆ। ਸਾਰੇ ਆਪੋ ਆਪਣੀ ਤਿਆਰੀ ਲੱਗੇ ਹੋਏ ਆ। ਜਿੱਦਾਂ ਪਾਣੀ ਆ ਗਿਆ, ਵਾਟਰ ਕੂਲਰ, ਠੰਡਾ ਪਾਣੀ। ਸਾਰੇ ਆਪੋ ਆਪਣੀ ਤਿਆਰੀ ਕਰ ਰਹੇ ਆ। ਪਿੱਛੇ ਬਾਜ਼ਾਰ ਵੀ ਲੱਗ ਗਿਆ। ਤੇ ਇਹ ਮੇਲਾ ਸ਼ੁਰੂ ਹੋਣ ਜਾ ਰਿਹਾ, 2-3 ਘੰਟੇ ਦੇ ਬਾਅਦ ਪੂਰਾ ਇੱਥੇ ਰਸ਼ ਹੋਣਾ, ਮੇਲਾ ਭਖਿਆ ਹੋਣਾ। ਤੇ ਸਾਰਿਆਂ ਨੂੰ ਇੱਕ ਵਾਰੀ ਬੇਨਤੀ ਹੈ ਕਿ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿੱਥੇ ਜਿੱਥੇ ਵੀ ਕੋਈ ਵੀ ਦੇਖਦਾ, ਪਿੰਡ ਬਲ+ਵੰਡਾ ਵਿਖੇ ਅੱਜ 2 ਤੋਂ 4 ਵਜੇ ਤੱਕ, 5 ਵਜੇ ਤੱਕ ਪੂਰਾ ਕੰਮ ਚੱਲੇਗਾ। 12-1 ਵਜੇ ਤੋਂ ਸ਼ੁਰੂ ਹੋ ਜਾਣਾ ਤੇ ਪੂਰਾ ਚੱਲੇਗਾ ਪ੍ਰੋਗਰਾਮ। ਤੇ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ।